ਮੁੰਡੇ ਦਾ ਬੂਟ ਚੋਰੀ ਹੋ ਗਿਆ। Hello guys, welcome back to my new vlog. ਤੇ ਆਪਾਂ ਚੱਲੇ ਆ ਬਾਹਰ, 7 ਵੱਜ ਗਏ। ਆ ਕੇ ਆਪਾਂ ਇੱਥੇ ਆ ਗਏ, 4:15 ਆ ਗਏ ਕਮਰੇ 'ਚ। ਏਸੀ ਚੱਲਦਾ ਸੀ, ਏਸੀ ਹੁਣ ਬੰਦ ਕਰਿਆ। ਹੁਣ ਸੁੱਤੇ ਸਾਨੂੰ ਡੇਢ ਘੰਟਾ, ਡੇਢ ਘੰਟਾ ਸੁੱਤੇ, ਪਹਿਲਾਂ ਗੱਲਾਂ ਗੁੱਲਾਂ ਮਾਰੀ, ਆ ਕੇ ਨਹਾ ਲਿਆ। ਗਰਮੀ ਬਹੁਤ ਸੀਗੀ ਤੇ ਹੁਣ ਚੱਲੇ ਆ ਬਾਹਰ, ਬਾਕੀ ਦੇਖਦੇ ਆ ਕੀ ਬਣਦਾ। ਚਲੋ, ਗੁਰਵੀਰ ਗਿਆ ਬਾਥਰੂਮ, ਆਊਗਾ, ਚਲੋ ਫਿਰ ਚੱਲਦੇ ਆ। 121 ਨੰਬਰ ਕਮਰਾ, ਬਾਕੀ ਚੱਲਦੇ ਆ। ਰੂਮ ਵਧੀਆ। ਕੀ ਨਾਂ ਇਹਦਾ? ਨਾਂ ਆ ਜਾਓ ਭਾਈ, ਦਾੜ੍ਹੀ ਹੈ ਨਹੀਂ ਹੋਈ, ਉਹਨੂੰ ਸੈੱਟ ਕਰੀ ਜਾਂਦਾ।
ਹਾਂਜੀ, ਨਾ ਆ।
ਹੈਂ? ਇੱਧਰ ਸਰਾਵਾਂ ਕੰਨੀ ਰਾਹ ਜਾਂਦਾ ਸਿੱਧਾ। ਸਰਾਵਾਂ ਦਾ ਕਮਰਾ ਕੁਮਰਾ ਕੀ ਮਿਲਦਾ, ਲੌਕ ਖੋਲਦੇ ਮੋਟਰਾਂ ਦਾ, ਚੱਲਦੇ ਆ। ਇਹ ਰਹੀ ਗਲੀਆਂ ਪੁਰਾਤਨ, ਪੁਰਾਣੀਆਂ ਗਲੀਆਂ। ਚੱਲੇ ਆ, ਰਾਤ ਦੇ ਵੱਜ ਗਏ 8:45। ਅਸੀਂ ਚੱਲੇ ਆ, ਅਸੀਂ ਚੱਲੇ ਸੇਵਾ ਕਰਨ, ਲੰਗਰ ਛਕ ਆਵਾਂਗੇ, ਨਾਲੇ ਸੇਵਾ ਕਰ ਆਵਾਂਗੇ ਜਿੰਨੀ ਕੁ ਹੋਊਗੀ। ਬਾਕੀ ਚੱਲਦੇ ਆ। ਇੱਕ ਪਾਸੇ ਹੋਰ ਗਏ ਕੰਮ ਕਰਨ। ਹੋਟਲ ਵਾਲੇ ਨੇ ਉਰੇ ਨਾ, ਥਾਂ ਥਾਂ ਹੋਟਲ ਦੇ ਕਮਰੇ ਬਣਾਏ ਪਏ ਨੇ। ਉਹ ਆ ਗਿਆ, ਆਹ ਆ ਗਿਆ ਬਰਾਬਰ। ਇਕੱਠ ਹੋ ਗਿਆ ਪਰਚੂ ਬੇ ਜਾਈ ਇਕੱਠਾ। ਲੰਗਰ ਹਾਲ ਕਨੀ ਚੱਲਦੇ ਆ। ਅਸੀਂ ਬਲਿੰਕਿਟ ਤੋਂ ਦੋ ਗਲਾਸ ਲਿਆਏ ਸੀ, ਬਲਿੰਕਿਟ ਐਪ ਤੋਂ ਮੰਗਾ ਲਏ ਸੀ। ਹੈਂ? ਐ ਵਾ ਜਗ੍ਹਾ ਤੇਰਾ ਕੁਛ ਨਹੀਂ। ਪਹੁੰਚ ਗਏ ਆਸਣ ਚ। ਪੱਖਾ ਕਰ ਦਈਏ ਤੇਜ਼, ਕਿ ਚਲਾ ਦੋ ਯਾਰ। ਚਲਾਇਆ ਹੀ ਨਹੀਂ ਹਜੇ। ਕੋਈ ਏਸੀ ਮਾਰਦਾ ਠੰਡੀ ਠਾਰ ਹਵਾ, ਟੰਗਤੀ ਬੋਤਲ ਏਸੀ ਕੋਲ ਵੀ ਠੰਡੀ ਰਹੂ। ਆ ਚੱਲਦੀ ਆ ਲੈਂਪ 'ਚ। ਚਲੋ ਜੀ, ਸਵੇਰ ਦੇ ਵੱਜ ਗਏ 3। ਚੱਲ ਚੱਲੀਏ ਭਾਈ, ਚੱਲੇ ਆ ਦਰਬਾਰ ਸਾਹਿਬ। ਜਾ ਕੇ ਆਪਾਂ ਨੂੰ ਲਿਫਾਫਾ ਲੈਣਾ ਪਊ ਇੱਕ। ਲੋ ਜੀ, ਸਵੇਰ ਦੇ 3 ਵਜੇ ਹੋਏ ਨੇ।
ਕੈ ਵਜੇ ਆਉਂਦਾ ਉਹ?
ਹਾਂ, ਮਹਾਰਾਜ ਦਾ ਸਰੂਪ 5 ਵਜੇ, 5, 5:15 ਆਉਂਦਾ।
ਆਹੋ, ਸੇਵਾ ਕਰ ਲਾਂਗੇ। ਲੰਗਰ ਹਾਲ ਸਾਈਡ ਦੀ ਜਾਣਾ ਸੀ, ਕਿਉਂਕਿ ਇੱਧਰਲੀ ਗਲੀਆਂ 'ਚ ਇਹਦਾ ਰੂਮ ਆ। ਗੁੱਡ। ਉਹਨਾਂ ਦੁਕਾਨਾਂ ਬੰਦ ਹੀ ਨਹੀਂ ਹੁੰਦੀਆਂ, ਸਭ ਚੱਲਦੀਆਂ ਨੇ, ਖੁੱਲ੍ਹੇ ਨੇ ਢਾਬੇ ਢੂਬੇ ਜੀ। ਦੇਖੋ, ਲਗਭਗ ਸਾਰੇ ਹੀ ਖੁੱਲ੍ਹੀਆਂ ਨੇ। ਰਾਤ ਇੱਥੇ ਪੈਂਦਾ ਸੀ ਖਾਰੂ, ਰਾਤ ਇੰਨਾ ਇਕੱਠ ਸੀ ਇੱਥੇ ਲੋਕਾਂ ਦਾ, ਹਜੇ ਆ ਵੀ ਨਹੀਂ ਬੰਦ ਹੋਈ। ਤੇ ਰਾਤ ਨਾਲ ਆਈ ਤੇ ਆਹੀ ਸੜਕ ਤੇ ਕਿੰਨਾ ਫਰਕ ਪੈ ਗਿਆ, ਪੈਰ ਧਰਨ ਨੂੰ ਥਾਂ ਨਹੀਂ ਸੀ ਕੱਲ੍ਹ ਇੱਥੇ।
ਸ਼ੀਸ਼ ਆਉਂਦੇ ਆ। ਲੋ ਜੀ, ਦਰਸ਼ਨ ਕਰ ਆਏ। ਇਦੂੰ ਬਾਅਦ ਚੱਲੇ ਆ ਬਾਬਾ ਅਟੱਲ ਰਾਏ ਜੀ, ਮਾਤਾ ਕੌਲ ਸਾਹਿਬ ਤੇ ਬਾਬਾ ਦੀਪ ਸਿੰਘ ਜੀ ਤੇ ਗੁਰਦੁਆਰਾ ਵਿਵੇਕਸਰ ਸਾਹਿਬ ਤੇ ਪੰਜਵੀਂ ਪਾਤਸ਼ਾਹੀ। ਬਾਕੀ ਅੱਗੇ ਤੁਹਾਨੂੰ ਦਿਖਾਉਂਦੇ ਆ। ਦਰਸ਼ਨ ਕਰਿਆ, ਇਸ਼ਨਾਨ ਕਰਿਆ, 2 ਘੰਟੇ ਸਾਡੇ ਦਰਸ਼ਨ ਹੋਏ, ਤਿੰਨ ਵਾਰੀ ਹੋਏ ਨੇ, ਤਿੰਨ ਵਾਰੀ। ਪਹਿਲਾਂ ਕੋਠਾ ਸਾਹਿਬ 'ਚ ਹੀ ਮਹਾਰਾਜ ਦੇ ਸਰੂਪ ਦੇ ਦਰਸ਼ਨ ਹੋਏ, ਫੇਰ ਜਦੋਂ ਲਈ ਜਾਂਦੇ ਨੇ ਪਾਲਕੀ ਸਾਹਿਬ, ਫੇਰ ਤੀਜੀ ਵਾਰੀ ਅੰਦਰ ਦਰਬਾਰ ਸਾਹਿਬ ਦੇ। ਤਿੰਨ ਵਾਰੀ ਦਰਸ਼ਨ ਕਰੇ ਨੇ, ਦੋ ਵਾਰੀ ਅਕਾਲ ਤਖਤ ਸਾਹਿਬ। ਬਾਕੀ ਚੱਲਦੇ ਆਂ। ਇਮਾਰਤਾਂ ਦੇਖੋ ਕਿੰਨੀ ਵਧੀਆ, ਪੁਰਾਣੀ ਕਿੰਨੀ ਆ। ਇਹ ਤਾਂ ਬਹੁਤ ਨੇ ਅੱਜ ਵੀ ਜਿਹੜੇ ਪੁਰਾਣੀਆਂ ਇਮਾਰਤਾਂ ਜਿਵੇਂ ਖੜੀਆਂ ਨੇ। ਮੀਨਾਕਾਰੀ ਦੇਖੋ, ਉਹ ਸਮੇਂ ਦੀ POP। ਬਸ ਇੱਥੋਂ ਮੁੜ ਕੇ ਸਾਡਾ ਹੋਟਲ ਆ ਜਾਣਾ। ਚੱਲਦੇ ਆਂ। ਆਹ ਸਮਾਨ ਧਰਦੇ ਨੇ, ਮੋਟਰਸਾਈਕਲ ਚੱਕ ਲਾਂਗੇ ਉੱਧਰ ਬਾਬਾ ਦੀਪ ਸਿੰਘ ਜੀ ਕੰਨੀ, ਉੱਧਰ ਹੀ ਚਲੇ ਜਾਵਾਂਗੇ। ਲੋ ਜੀ, ਸੌਂ ਗਏ, ਅੱਖੀਂ ਲੱਗ ਗਈ ਆ ਕੇ। 10 ਮਿੰਟ ਬੈਠਣ ਨੂੰ ਕਿਹਾ ਸੀ, 1.5 ਘੰਟਾ ਸੌਂ ਗਏ। ਟਰੇਨ ਨੂੰ ਜਿੰਦਾ ਲਾਤਾ, ਹੁਣ ਚਾਬੀ ਨਹੀਂ ਮਿਲ ਰਹੀ ਇਹਨੂੰ ਵੀ। ਇਹਨਾਂ ਨੇ ਜਿੰਦਾ ਲਾਤਾ, ਜਿੰਦਾ ਤਾਂ ਸਾਡਾ ਲਾਇਆ ਹੀ ਹੋਇਆ ਸੀ। ਦੇਖਦਾ। ਬਾਬਾ ਜੀ 9 ਸਾਲ ਦੀ ਉਮਰ ਸੀ ਬਾਬਾ ਅਟੱਲ ਰਾਏ ਸਾਹਿਬ ਦੀ, ਤੇ ਨੌ ਹੀ ਮੰਜ਼ਿਲਾਂ ਬਣੀਆਂ ਹੋਈਆਂ ਨੇ। ਇਹਨਾਂ ਨੂੰ ਬਚਨ ਸੀ ਵੀ ਤੁਸੀਂ ਸ਼ਹਿਰ ਦੇ ਥਾਣੇਦਾਰ ਹੋਵੋਗੇ, ਤੁਹਾਡੇ ਮੰਗੀਆਂ ਮੁਰਾਦਾਂ ਸਭ ਪੂਰੀਆਂ ਹੋਣਗੀਆਂ। ਤੇ ਦਰਬਾਰ ਸਾਹਿਬ ਆਈ ਸੰਗਤ ਇੱਥੇ ਮੱਥਾ ਟੇਕ ਕੇ ਜਾਊਗੀ ਤਾਂ ਉਹਦੀ ਯਾਤਰਾ ਸਫਲ ਹੋਊਗੀ। ਗੁਰੂ ਨਾਨਕ ਦੇਵ ਜੀ, ਤੁਹਾਨੂੰ ਭਾਈ ਉਦੇ ਸਿੰਘ ਜੀ ਦਿਖਾਉਣਾ, ਭਾਈ ਉਦੇ ਸਿੰਘ ਜੀ।
ਇਹਨਾਂ ਨੂੰ ਬਚਨ ਹੋਏ ਸੀ, ਇਹਨਾਂ ਨੇ ਪੁੱਛਿਆ ਗੁਰੂ ਸਾਹਿਬ ਨੂੰ ਵੀ ਮੇਰੀ ਉਮਰ ਦੱਸੋ, ਤੁਸੀਂ ਲੋਕਾਂ ਦੀ ਉਮਰ ਦੱਸਦੇ ਹੋ। ਗੁਰੂ ਸਾਹਿਬ ਨੇ ਕਿਹਾ ਜੀ ਮੇਰੇ ਬਾਅਦ ਤੁਸੀਂ ਤਿੰਨ ਵਾਰੀ ਆਉਣਾ। ਇਹ ਤਾਂ ਸਿੱਖਾਂ ਦੇ ਬਹੁਤ ਭੀੜ ਆਊਗੀ, ਫੇਰ ਇਹਨਾਂ ਦਾ ਜਨਮ ਹੋਣਾ ਭਾਈ ਉਦੇ ਸਿੰਘ ਦਾ। ਉਦੇ ਸਿੰਘ ਕੀ ਕਰਨਾ ਭਾਲ, ਉਦੇ ਸਿੰਘ ਕੋ ਰੱਖਿਓ ਸਦਾ ਨਾਲ। ਇਹ ਬਚਨ ਹੋਏ ਸੀਗੇ ਗੁਰੂ ਨਾਨਕ ਦੇਵ ਜੀ। ਇੱਥੇ ਬਾਬਾ ਅਟੱਲ ਰਾਏ ਸਾਹਿਬ ਦਾ ਸਾਰੇ ਬਣੇ ਹੋਏ ਨੇ। ਇੱਥੇ ਸਾਹਿਬਜ਼ਾਦਿਆਂ ਦੇ ਦੇਖ ਸਕਦੇ ਹੋ। ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਏ ਸੀਗੇ ਉੱਥੇ ਕੀਰਤਪੁਰ ਕਰਤਾਰਪੁਰ ਸਾਹਿਬ।
Incoming voice call from
ਇੱਧਰ ਭਾਈ ਬਚਿੱਤਰ ਸਿੰਘ ਜੀ। ਸੱਪ ਦੀ ਛਾਂ ਕਰੀ, ਮੀਨਾਕਾਰੀ ਦੇਖ ਲਓ ਤੁਸੀਂ ਕਰੀ ਪਹਿਲੀਆਂ ਦੇ। ਬਾਬਾ ਗੁਰਬਖਸ਼ ਸਿੰਘ ਜੀ, ਬਾਬਾ ਬਚਿੱਤਰ ਸਿੰਘ ਜੀ। ਸਾਹਿਬ ਥੱਲੋਂ ਆ। ਬਾਬਾ ਹਨੂਮਾਨ ਸਿੰਘ ਜੀ। ਸਾਹਿਬਜ਼ਾਦਿਆਂ ਦੀ ਗੜਵਈਆਂ ਦੀ ਫੋਟੋ। ਬਲਵੰਤ ਸਿੰਘ, ਮੱਕੇ ਮਦੀਨੇ। ਗੁਰੂ ਨਾਨਕ ਦੇਵ ਜੀ ਸਾਰੀ ਯਾਤਰਾ ਕੌਡਾ ਰਕਸ। ਲਓ ਜੀ, ਗੁਰਦੁਆਰਾ ਵਿਵੇਕਸਰ ਸਾਹਿਬ ਪਹੁੰਚ ਗਏ। ਤੁਸੀਂ ਇਤਿਹਾਸ ਰੋਕ ਕੇ ਪੜ੍ਹ ਲਿਓ, ਅੰਦਰੋਂ ਦਰਸ਼ਨ ਕਰਾਉਣੇ ਬਾਕੀ ਤੋਂ। ਇੱਥੇ ਵੀ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਨੇ। ਇੱਥੇ ਘੋੜਾ ਬੰਨ੍ਹਿਆ ਕਰਦੇ ਆ ਕਰੀਰ ਦੇ ਦਰਖਤ ਨਾਲ। ਵਾਹਿਗੁਰੂ ਸਤਿਨਾਮ। ਲਓ ਜੀ, ਦਰਸ਼ਨ ਕਰਕੇ ਆ ਗਏ ਆਪਾਂ। ਅੰਦਰ ਵੀਡੀਓ ਬਣਾਉਂਦੇ ਨਹੀਂ ਹੁੰਦੇ ਨਾ, ਅਲਾਊਡ ਨਹੀਂ ਹੁੰਦੀ। ਤੇ ਚੱਲਦੇ ਹਾਂ ਹੁਣ ਗੁਰਦੁਆਰਾ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਹੱਥ ਲਿਖਤ ਕਰਵਾਈ ਸੀਗੀ। ਇਹ ਪੰਜ ਪਾਤਸ਼ਾਹੀ, ਪੰਜਵੀਂ ਪਾਤਸ਼ਾਹੀ, ਪੰਜ ਮੰਜ਼ਲਾਂ ਨੇ। ਇਤਿਹਾਸ ਸੁਣਾਉਣੇ ਆ, ਦਿਖਾਉਣੇ ਆ, ਸਟਾਪ ਕਰਕੇ ਪੜ੍ਹ ਲਿਓ।
ਲਓ ਜੀ ਚੱਲੇ ਆ, ਪ੍ਰਸ਼ਾਦ ਲੈ ਲਿਆ ਆਪਾਂ, ਮੋਟਰਾਂ ਚੱਕਦੇ ਚੱਲਦੇ ਆ, ਕਮਰੇ 'ਚ ਸਮਾਨ ਚੱਕਦੇ ਆ, ਇੱਥੇ ਡੇਰਾ ਬਾਬਾ ਨਾਨਕ ਚੱਲਾਂਗੇ। ਮੁੰਡੇ ਦਾ ਬੂਟ ਚੋਰੀ ਹੋ ਗਿਆ, ਬੂਟ ਚੋਰੀ ਹੋ ਗਿਆ ਬਾਬਾ ਟਾਲਰ ਵਾਲੇ ਆ। ਮੇਰੇ ਵਾਲੇ ਕੋਈ ਚੱਕ ਕੇ ਲੈ ਗਿਆ, ਅਗਲਾ ਕਹਿੰਦਾ ਚਿੱਟੇ ਬੂਟ ਸਾਫ਼ ਕਰਨੇ ਪੈਣਗੇ, ਇਹਦੇ ਵਾਲੇ ਕਾਲੇ ਸੀਗੇ, ਉਹ ਬੂਟ ਲੈ ਗਿਆ ਜਾ ਕੇ ਕੋਈ। ਇਕੱਠੇ ਲਾਏ ਨੇ ਇੱਕ ਜਗ੍ਹਾ ਤੇ। ਸਕੈਚਰ ਦੇ ਸੀ ਮੁੰਡੇ ਦੇ ਬੂਟ, ਸਕੈਚਰ ਦੇ ਲੈ ਗਿਆ ਕੋਈ ਚੱਕ ਕੇ। ਦੁੱਖ ਭਰੀ ਦਾਸਤਾਂ ਇਹਦੀ। ਤਾਂ ਬੂਟ ਪਾਉਣਾ ਚੱਲਦੇ ਆ, ਫਿਰ ਆਪਾਂ ਗਾਹਾਂ ਖਾਣੇ ਪੀਣੇ ਕੁਛ, ਫਿਰ ਚੱਲਦੇ ਆ, ਨਿਕਲਦੇ ਆ। ਚੱਪਲਾਂ ਦਬਾਉਣੀਆਂ ਨੇ।